ਸਾਹਿਬ ਜੀ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜੁਨ ਕਾਇਆ ਪਲਟ ਕੈ, ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਨ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰ ਉਪਕਾਰੀ। ਰਾਜਾਨ ਰਾਜ, ਪਾਨਾਨ ਭਾਨ, ਦੀਵਾਨ ਦੇਵ ਉਪਮਾ ਮਹਾਨ, ਕਾਦਰੀ ਮਤਲਕ ਹਜ਼ੂਰੇ ਅਨਵਰ ਸਰਵਰੇ ਕਾਇਨਾਤ, ਦੀਨ ਦੁਨੀ ਦੇ ਵਾਲੀ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਜੀਓ, ਧੰਨ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ, ਮੀਰੀ ਪੀਰੀ ਦੇ ਗੁਰਦੇਵ ਸਾਹਿਬ ਜੀ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਉਹਨਾਂ ਦੇ ਪਾਵਨ ਪੂਤ, ਸ੍ਰਿਸ਼ਟੀ ਨੂੰ ਤਾਰਨਹਾਰ ਸਤਿਗੁਰੂ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਪਾਵਨ ਇਹ ਗੁਰਮਤਿ ਸਮਾਗਮ ਜੋ ਸਮਰਪਿਤ ਇੱਥੇ ਆਪਾਂ ਇਕੱਤਰ ਹੋਏ ਹਾਂ। ਵੱਡੇ ਭਾਗ ਨੇ ਮਹਾਂਪੁਰਖਾਂ ਦੇ ਪਾਵਨ ਅਸਥਾਨ, ਜਪ ਤਪ ਅਸਥਾਨ ਦੇ ਉੱਪਰ ਆਪ ਰੱਬ ਰੂਪੀ ਸਿੱਖ ਸੰਗਤ ਦੇ ਦਰਸ਼ਨ ਕਰਨ ਦਾ ਵਡਭਾਗਾ ਸਮਾਂ ਪ੍ਰਾਪਤ ਹੋਇਆ। ਆਓ ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ ਕਰਦੇ ਹੋਏ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਓ। ਸਭ ਸੰਗਤ ਆਖ ਦਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦੇ ਸਨਮੁਖ ਕੁਝ ਕੁ ਸਮਾਂ ਗੁਰਮਤਿ ਦੀਆਂ ਵਿਚਾਰਾਂ, ਜਿੱਥੇ ਆਪ ਜੀ ਨੇ ਮੇਰੇ ਤੋਂ ਪਹਿਲਾਂ ਗੁਰੂ ਕੇ ਕੀਰਤਨੀਆਂ ਸਿੰਘਾਂ ਦੇ ਪਾਸੋਂ, ਸਿੰਘ ਸਾਹਿਬ ਜੀ ਦੇ ਪਾਸੋਂ ਸਤਿਗੁਰੂ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅਨਮੁੱਲੇ ਜੀਵਨ ਤੇ ਵਿਚਾਰਾਂ ਸਰਵਣ ਕੀਤੀਆਂ ਨੇ। ਮੈਂ ਬੇਨਤੀ ਕਰਾਂ, ਜਿੱਥੇ ਸਤਿਗੁਰੂ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੇ ਉੱਪਰ ਕੋਈ ਵੀ ਸਿੱਖ ਆਸਥਾ ਰੱਖਦਾ ਹੈ, ਭਾਵੇਂ ਉਹ ਤੁਹਾਡੇ ਵਿੱਚੋਂ ਹੈ, ਭਾਵੇਂ ਕੋਈ ਹਿੰਦੂ ਮਤ ਦਾ ਹੈ, ਭਾਵੇਂ ਕੋਈ ਕਸ਼ਮੀਰੀ ਪੰਡਤ ਹੋ ਜਾਣ, ਜੇਕਰ ਕਿਸੇ ਨੇ ਵੀ ਆਸਥਾ ਰੱਖੀ ਹੈ ਖਾਲਸਾ ਜੀ, ਧੰਨ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ ਨੇ ਉਹਦੀ ਆਸਥਾ ਨੂੰ ਪੂਰੀ ਕੀਤਾ ਹੈ।
ਜਿੱਥੇ ਅਸੀਂ ਸ਼੍ਰੀਨਗਰ ਦੇ ਸ਼ਹਿਰ ਵੱਲ ਝਾਤ ਮਾਰੀਏ, ਉੱਥੋਂ ਦਾ ਗੁਰੂ ਦਾ ਪਿਆਰਾ ਹੋਇਆ ਹੈ ਸੇਵਾਦਾਸ, ਜਿਹੜਾ ਧੰਨ ਪੰਚਮ ਗੁਰਦੇਵ ਸਾਹਿਬ ਜੀ ਦਾ ਬੜਾ ਪਿਆਰਾ ਸਿੱਖ ਹੋਇਆ, ਜਿਨਨੇ ਬੜੀ ਘਾਲਣਾ ਘਾਲੀ ਹੈ, ਸੇਵਾ ਕਮਾਈ ਹੈ। ਛੋਟੀ ਜਿਹੀ ਆਰਜਾ ਤੋਂ ਸਤਿਗੁਰਾਂ ਦੇ ਪਾਸੇ ਜੁੜ ਗਿਆ। ਔਰ ਇੱਕ ਹੋਇਆ ਹੈ ਭਾਈ ਮਾਧੋ ਦਾਸ ਜੀ, ਜਿਹੜੇ ਗੁਰੂ ਪੰਚਮ ਪਾਤਸ਼ਾਹ ਜੀ ਦੇ ਸਿੱਖ ਸਨ, ਜਿਨ੍ਹਾਂ ਨੇ ਸ਼੍ਰੀਨਗਰ ਦੀ ਪਾਵਨ ਧਰਤੀ ਦੇ ਉੱਪਰ, ਜਿਹੜੇ ਅੱਜ ਅਸੀਂ ਦੇਖਦੇ ਹਾਂ ਕਸ਼ਮੀਰ ਦੇ ਅੰਦਰ ਗੁਰਸਿੱਖ ਅੱਜ ਵੀ ਉੱਥੇ ਵਰਤਾਰਾ ਵਰਤ ਰਿਹਾ ਹੈ। ਉਹ ਪਹਿਲਾਂ ਪੰਡਿਤ ਸਨ, ਯੋਗ ਵਿਦਿਆ ਦੇ ਬਹੁਤ ਵੱਡੇ ਮਾਹਰਤੀ ਸਨ। ਸਤਿਗੁਰੂ ਪੰਚਮ ਗੁਰਦੇਵ ਸਾਹਿਬ ਜੀ ਨੇ ਤਰਸ ਕੀਤਾ, ਆਖਿਆ, ਮਾਧੋ ਜੀ, ਆਪ ਜੀ ਸ਼੍ਰੀਨਗਰ ਵਾਲੇ ਬੰਨੇ ਜਾਓ, ਉੱਥੋਂ ਦੇ ਸਿੱਖਾਂ ਦੇ ਹਿਰਦੇ ਦੀ ਤਾਂਘ ਨੂੰ ਜਾਣਨਾ ਕਰੋ ਔਰ ਉਹਨਾਂ ਨੂੰ ਸਿੱਖੀ ਦੇ ਨਾਲ ਜੋੜ ਦਿਓ। ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਆਉਂਦੀ ਹੈ, ਜਿੱਥੇ ਅਸੀਂ ਰਾਗ ਗੂਜਰੀ ਨੂੰ ਪੜ੍ਹਦੇ ਹਾਂ, ਗੂਜਰੀ ਮਹੱਲਾ ਪੰਜਵਾਂ, ਕਾਹੇ ਰੇ ਮਨ ਚਿਤਵਹਿ ਉਦਮ ਜਾ ਆਖਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਏ ਤਾ ਕਾ ਰਿਜ਼ਕ ਆਗੈ ਕਰ ਧਰਿਆ। ਅਗਲੀ ਪੰਕਤੀ ਸਾਰੇ ਸਾਥ ਪੜ੍ਹੋ ਜੀ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜਿਹੜੇ ਮਾਧੋ ਦਾਸ ਜੀ ਸਨ, ਜਦੋਂ ਇਹਨਾਂ ਦੀ ਸੰਗਤ ਵਿੱਚ ਕੋਈ ਬੈਠਿਆ ਕਰਦਾ ਸੀ, ਗੁਰਸਿੱਖੋ ਤਰ ਜਾਇਆ ਕਰਦਾ ਹੈ। ਔਰ ਇਸ ਸੰਗਤ ਦੇ ਵਿੱਚ ਮਾਈ ਭਾਗ ਭਰੀ, ਜਿਹੜੀ ਸੇਵਾ ਦਾਸ ਦੀ ਮਾਤਾ ਹੈ, ਉਹ ਇੱਕ ਦਿਨ ਬੈਠ ਗਈ। ਜਦੋਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪਾਵਨ ਗੁਰਤਾ ਗੱਦੀ ਤੇ ਬਿਰਾਜੇ ਸਨ, ਸੋਭਾ ਪਾ ਰਹੇ ਸਨ, ਉਸ ਵੇਲੇ ਬੇਨਤੀ ਕੀਤੀ ਹੈ, ਮਹਾਰਾਜ ਕਿਰਪਾ ਕਰੋ, ਆਪ ਜੀ ਮੇਰੇ ਨਿਮਾਣੀ ਦੇ ਘਰ ਵਿੱਚ ਆਣ ਕਰਕੇ ਚਰਨ ਪਾਓ ਔਰ ਮੇਰੀ ਭਾਗਾ ਭਰੀ ਜਿਹੜੀ ਜ਼ਿੰਦਗੀ ਹੈ, ਇਹਨੂੰ ਚਾਰ ਚੰਨ ਲਾ ਦਿਓ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਮਾਤਾ ਗੰਗਾ ਨੂੰ ਬੇਨਤੀ ਕੀਤੀ, ਮਾਂ, ਗੁਰੂ ਕੀ ਪਿਆਰੀ ਸਿੱਖ ਸੰਗਤ ਸ੍ਰੀਨਗਰ ਤੋਂ ਯਾਦ ਕਰ ਰਹੀ ਹੈ, ਕਿਉਂ ਨਾ ਉਹਨਾਂ ਦੇ ਪਾਸ ਜਾ ਕਰਕੇ ਉਹਨਾਂ ਦੀ ਭਾਵਨਾ ਨੂੰ ਫਲ ਲਾਇਆ ਜਾਵੇ। ਭਗਤੀ ਵੀ ਦੋ ਪ੍ਰਕਾਰ ਦੀ ਮੰਨੀ ਗਈ। ਇੱਕ ਉਹ ਭਗਤ ਹਨ ਜਿਹੜੇ ਉਸ ਅਕਾਲ ਦੇ ਭਾਣੇ ਨੂੰ ਸੱਤ ਕਰਕੇ ਮੰਨਦੇ ਨੇ, ਔਰ ਦੂਜੇ ਨੇ ਜਿਹੜੇ ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਕਰਦੇ, ਮਹਾਰਾਜ ਸਾਨੂੰ ਕਿਰਪਾ ਕਰਕੇ ਹੁਣੇ ਦਰਸ਼ਨ ਦੇ ਕੇ ਨਿਵਾਜੋ। ਮਾਤਾ ਭਾਗ ਭਰੀ ਉਹਨਾਂ ਗੁਰਸਿੱਖਾਂ ਦੇ ਵਿੱਚੋਂ ਸੀ। ਮਾਤਾ ਭਾਗ ਭਰੀ ਆਖਦੀ ਹੈ, ਮੇਰੇ ਗੁਰੂ ਹਰਗੋਬਿੰਦ ਸਾਹਿਬ ਜੀ ਆਉਣਗੇ। ਸੇਵਾਦਾਸ ਆਖਣ ਲੱਗਾ, ਮਾਂ, ਹੁਣ ਲੋਕ ਵੀ ਜਿਹੜੇ ਸਨ ਹੱਸਣ ਲੱਗ ਪਏ, ਆਖਦੇ ਨੇ ਮਾਤਾ ਭਾਗ ਭਰੀ ਕਮਲੀ ਹੋ ਗਈ, ਕਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਆਉਣਗੇ? ਕਿੱਡੀ ਵੱਡੀ ਲਾਮੋ ਲਸ਼ਕਰ ਉਹਨਾਂ ਦੇ ਨਾਲ ਫੌਜ ਹੈ, ਪਹਾੜਾਂ ਦੇ ਵਿੱਚੋਂ ਹੁੰਦੇ ਹੋਏ ਕਿਵੇਂ ਆ ਜਾਣਗੇ ਗੁਰੂ ਹਰਗੋਬਿੰਦ ਸਾਹਿਬ?
ਕਹਿਣ ਲੱਗੀ, ਪੁੱਤਰ ਸੇਵਾਦਾਸ, ਜੇਕਰ ਦੁਆਪਰ ਯੁੱਗ ਦੇ ਵਿੱਚ ਜਾਈਏ, ਉਥੋਂ ਦੀ ਇੱਕ ਭਗਤਣੀ ਹੋਈ ਹੈ ਮਾਤਾ ਭੀਲਣੀ, ਜਿਨੇ ਰਾਮਚੰਦਰ ਭਗਵਾਨ ਨੂੰ ਯਾਦ ਕੀਤਾ ਸੀ ਔਰ ਬਨ ਬਨ ਜੰਗਲਾਂ ਦੇ ਵਿੱਚ ਜਾ ਕਰਕੇ ਉਹਨੇ ਫਲ ਤੋੜੇ। ਉਹਨੇ ਆਪਣੇ ਗੁਰਦੇਵ ਦੇ ਇਸ਼ਟ ਦੇ ਤਾਈਂ ਭਾਂਤ ਭਾਂਤ ਦੀਆਂ ਜਿਹੜੀਆਂ ਪ੍ਰਬਲਤਾ ਸਨ, ਫਲਦਾਇਕ ਵਸਤੂਆਂ ਸਨ, ਤੋੜ ਕਰਕੇ ਰੱਖੀਆਂ, ਉਹਦੇ ਭਗਵਾਨ ਨੇ ਆਣ ਕਰਕੇ ਛਕੀਆਂ। ਮੈਨੂੰ ਆਪਣੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਤਾਈਂ ਮਾਣ ਹੈ ਕਿ ਮੇਰੇ ਪਾਤਸ਼ਾਹ ਜੀ ਚੱਲ ਕਰਕੇ ਆਉਣਗੇ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਇਹ ਸਾਖੀ ਬੜੀ ਖਾਲਸਾ ਜੀ ਉਹ ਲੰਬੀ ਹੈ, ਲੰਬੇਰਿਆ ਹੈ ਇਤਿਹਾਸ, ਪਰ ਆਪ ਜੀ ਦੇ ਸਨਮੁਖ ਸਮੇਂ ਨੂੰ ਨਜ਼ਾਕਤ ਨੂੰ ਜਾਣਦਿਆਂ ਹੋਇਆਂ ਕੁਝ ਜਿਹੜੀਆਂ ਮੋਟੀਆਂ-ਮੋਟੀਆਂ ਵਿਚਾਰਾਂ ਨੇ ਉਹ ਆਪ ਜੀ ਦੇ ਸਨਮੁਖ ਰੱਖ ਰਹੇ ਹਾਂ। ਕਿਵੇਂ ਮਾਤਾ ਭੀਲਣੀ ਔਰ ਮਾਤਾ ਭਾਗ ਭਰੀ, ਜਿਨੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਆਸ ਰੱਖੀ ਹੈ ਔਰ ਇਹ ਆਖਿਆ, ਮਹਾਰਾਜ ਜੀਓ, ਆਪ ਜੀ ਆਵੋਗੇ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਹਾੜੀ ਜੰਗਲਾਂ ਨੂੰ ਤੈਅ ਕਰਦੇ ਹੋਏ ਸ਼੍ਰੀਨਗਰ ਦੀ ਜਦੋਂ ਪਾਵਨ ਧਰਤੀ ਤੇ ਪਹੁੰਚੇ, ਉਦੋਂ ਮਾਤਾ ਭਾਗ ਭਰੀ ਦੇ ਬੋਲ ਥੱਕ ਗਏ, ਬੋਲ ਨਾ ਸਕੀ, ਮੁਖੋਂ ਕਹਿ ਵੀ ਨਹੀਂ ਸਕਦੀ, ਪਰ ਬੋਲਣਾ ਬਹੁਤ ਕੁਝ ਚਾਹੁੰਦੀ ਹੈ, ਕਿਉਂਕਿ ਜਿਹਦਾ ਇਸ਼ਟ, ਜਿਹਦਾ ਗੁਰਦੇਵ, ਜਿਹਦਾ ਮੁਰਸ਼ਿਦ ਉਹਦੇ ਸਨਮੁਖ ਹੋਵੇ, ਫਿਰ ਜਿਹਬਾ ਬੰਦ ਹੋ ਜਾਂਦੀ ਹੈ। ਮਾਤਾ ਭਾਗ ਭਰੀ ਚੁੱਪ ਕਰ ਗਈ, ਪਰ ਅੱਖਾਂ ਦੇ ਵਿੱਚੋਂ ਨੀਰ ਵਹਿ ਵਹਿ ਚੋ ਰਹੇ ਹਨ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਆਪ ਜੀ ਨੇ ਮੇਰੇ ਨਿਮਾਣੀ ਦੇ ਲਈ ਕਿੱਥੋਂ ਅੰਮ੍ਰਿਤਸਰ ਸਾਹਿਬ ਜੀ ਤੋਂ ਤੁਰ ਕਰਕੇ ਸ਼੍ਰੀਨਗਰ ਆਉਣਾ ਕੀਤਾ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅੱਜ ਵੀ ਗੁਰਸਿੱਖਾਂ ਦੀ ਸੁਣਦੇ ਨੇ ਭਾਈ। ਇੱਛਾ ਧਾਰ ਕਰਕੇ ਘਰ ਵਿੱਚ ਬੈਠ ਜਾਓ, ਯਾਦ ਕਰੋ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ, ਪਾਤਸ਼ਾਹ ਜੀ ਹਾਜ਼ਰ ਹੋ ਜਾਣਗੇ। ਸੋ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸਾਰੇ ਹੀ ਥਾਈਂ ਖਾਲਸਾ ਜੀ ਸਹਾਈ ਹੁੰਦੇ ਨੇ। ਸੋ ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ, ਦੂਜੇ ਜਾਨਸ਼ੀਨ ਮਹਾਂਪੁਰਖ ਬਾਬਾ ਚਰਨ ਸਿੰਘ ਸਾਹਿਬ ਜੀ, ਮੌਜੂਦਾ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਸੁੱਖਾ ਸਿੰਘ ਸਾਹਿਬ ਜੀ, ਬਾਬਾ ਹਾਕਮ ਸਿੰਘ ਸਾਹਿਬ ਜੀ ਵੱਡੀਆਂ ਅਣਮੁੱਲੀਆਂ ਸੇਵਾਵਾਂ ਨਿਭਾ ਰਹੇ ਨੇ। ਆਪ ਗੁਰੂ ਕੀ ਸਿੱਖ ਸੰਗਤ ਦੇ ਤਾਈਂ ਇਹ ਬਹੁਤ ਵੱਡਾ ਯੋਗ ਉਪਰਾਲਾ ਹੈ ਮਹਾਂਪੁਰਖਾਂ ਦਾ। ਮਹਾਂਪੁਰਖਾਂ ਦੇ ਦਰ ਘਰ ਦੇ ਸੇਵਾਦਾਰ ਗ੍ਰੰਥੀ ਸਿੰਘ ਭਾਈ ਬਲਦੇਵ ਸਿੰਘ ਜੀ, ਹੋਰ ਗੁਰੂ ਕੇ ਪਿਆਰੇ ਇੱਥੇ ਹਾਜ਼ਰ ਹਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪ ਰੱਬ ਵਰਗੀ ਸਿੱਖ ਸੰਗਤ ਦਾ ਧੰਨਵਾਦ ਜੀ। ਹੁਣ ਮੇਰੇ ਤੋਂ ਬਾਅਦ ਗੁਰੂ ਕੇ ਨੇਮੀ ਪ੍ਰੇਮੀ ਗੁਰਸਿੱਖਾਂ ਨੇ ਆਪ ਜੀ ਦੇ ਤਾਈਂ ਹਾਜ਼ਰੀ ਭਰਨੀ ਹੈ। ਇੱਥੇ ਹੀ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਆਪ ਸਭ ਸੰਗਤ ਦਾ ਧੰਨਵਾਦ। ਧੰਨਵਾਦ ਲਾਈਵ ਵਾਲੇ ਸਾਰੇ ਗੁਰੂ ਕੇ ਪਿਆਰੇ ਗੁਰਸਿੱਖਾਂ ਦਾ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।